ਨਗਰ ਨਿਗਮ ਦੀਆਂ ਚੋਣਾਂ ਨੂੰ ਕੁਝ ਕੁ ਸਮੇਂ ਰਹਿ ਚੁੱਕਿਆ, ਕੀ ਚਾਹੁੰਦੇ ਹੋ ਕਿੱਦਾਂ ਦਾ ਕੌਂਸਲਰ ਹੋਵੇ?
ਵਧੀਆ ਲੋਕਾਂ ਨਾਲ ਡੀਲ ਕਰਨ ਵਾਲਾ ਹੋਵੇ, ਇਹ ਨਾ ਹੋਵੇ ਵੀ ਆਪਣਾ ਹੀ ਕੁਝ ਬਣਾਵੇ ਤਾਂ ਲੋਕਾਂ ਨਾਲ ਸੋਚਦਾ ਨਹੀਂ। ਜ਼ਿਆਦਾਤਰ ਲੋਕ ਐਸਾ ਹੀ ਹੈ।
ਕਿਹੜੇ ਕੰਮ ਨੇ ਹਜੇ ਤੱਕ ਹੋਏ ਨਹੀਂ, ਪੈਂਡਿੰਗ ਪਏ ਨੇ?
ਕੋਈ ਹੋਇਆ ਹੀ ਨਹੀਂ ਹੈ ਤਾਂ ਕਿਵੇਂ ਹੋਣਾ ਹੀ ਹੈ ਜੀ, ਕੋਈ ਹੋਇਆ ਹੀ ਨਹੀਂ ਹੈ।
ਸਮੱਸਿਆ ਦਾ ਸਾਹਮਣਾ ਜਿਹੜਾ ਹੈ ਕਰਨਾ ਪੈ ਰਿਹਾ।
ਸਾਰੀਆਂ ਹੀ ਸਮੱਸਿਆ ਹੀ ਸਮੱਸਿਆ ਜੀ ਇੱਥੇ। ਬੁੱਢਾ ਨਾਲਾ ਹੀ ਦੇਖ ਲਓ ਪਹਿਲਾਂ, ਬੁੱਢੇ ਨਾਲੇ ਦੇ ਕਿੰਨੀ ਵਾਰੀ ਸਰਕਾਰ ਨੇ ਕਿਹਾ ਆ, ਕਿੰਨੇ ਵਾਰੀ ਉਹ ਪੈਸੇ ਖਾ ਗਏ, ਅੱਜ ਤੇ ਫਿਰ ਉੱਥੇ ਦਾ ਉੱਥੇ ਹੀ ਹੈ।
ਇਹ ਪਾਰਟੀ ਵਾਲੇ ਬੰਦੇ ਜਿੰਨੀ ਵਾਰੀ ਵੀ ਆਏ ਨੇ, ਇਹ ਕੋਈ ਕੰਮ ਕੁਮ ਨਹੀਂ ਕਰਦੇ ਸਿਵਾਏ ਆਪਣਾ ਘਰ ਭਰਨ ਦੇ। 70 ਸਾਲ ਹੋ ਗਏ, 75 ਸਾਲ ਹਿੰਦੁਸਤਾਨ ਨੂੰ ਆਜ਼ਾਦ ਹੋਏ, ਹਾਲੇ ਤੱਕ ਅਸੀਂ ਗਲੀਆਂ ਸੜਕਾਂ ਦੇ ਸੁਧਾਰ ਤੋਂ ਹੀ ਬਾਹਰ ਨਹੀਂ ਨਿਕਲੇ। ਕੋਈ ਕਹਿੰਦਾ ਸੀਵਰੇਜ ਦੀ ਸਮੱਸਿਆ, ਕੋਈ ਕਹਿੰਦਾ ਗਲੀ ਦੀ ਸਮੱਸਿਆ, ਕੋਈ ਕਹਿੰਦਾ ਸੜਕ ਦੀ ਸਮੱਸਿਆ, ਤੇ ਅਸੀਂ ਬਾਕੀ ਤਰੱਕੀ ਕਿਵੇਂ ਕਰਾਂਗੇ? ਸਾਡੇ ਹਿਸਾਬ ਨਾਲ ਕੌਂਸਲਰ ਹੋਣਾ ਚਾਹੀਦਾ ਜਿਹੜਾ ਪੜ੍ਹਿਆ ਲਿਖਿਆ ਹੋਵੇ, ਲਿਆਕਤ ਵਾਲਾ ਹੋਵੇ, ਇਮਾਨਦਾਰ ਹੋਵੇ। ਪਾਰਟੀ ਬਾਜੀ ਦੇ ਵਿੱਚੋਂ ਉੱਪਰ ਉੱਠ ਕੇ ਟਿਕਟ ਦੇਣੀ ਚਾਹੀਦੀ ਹੈ। ਔਰ ਮੈਂ ਇਹ ਕਹੂੰਗਾ, ਜਿਹੜਾ ਵੀ ਕੌਂਸਲਰ ਲਈ ਖੜਦਾ, ਉਹਦੀਆਂ ਬਕਾਇਦਾ ਡਿਬੇਟਸ ਹੋਣ, ਪਤਾ ਲੱਗੇ ਲੋਕਾਂ ਦੇ ਵਿੱਚ ਜਾ ਕੇ, ਮਹੱਲੇ ਦੇ ਵਿੱਚ, ਏਰੀਆ ਦੇ ਵਿੱਚ ਡਿਬੇਟ ਹੋਣ। ਉਹ ਡਿਬੇਟ ਦੇ ਵਿੱਚ ਲੋਕੀ ਜੱਜ ਕਰਨ ਵੀ ਕਿਹਦੇ ਕੋਲ ਵਿਜ਼ਨ ਹੈ, ਕਿਹਦੇ ਕੋਲ ਆਈਕਿਊ ਹੈ, ਉਹਨੂੰ ਹੀ ਵੋਟ ਪਾਈ ਜਾਏ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਗੱਲ ਕਰ ਲਈਏ ਨਗਰ ਨਿਗਮ ਚੋਣਾਂ ਦੀ, ਜਿਹਨੂੰ ਕੋਈ ਕੁਝ ਕੁ ਸਮਾਂ ਜਿਹੜਾ ਹੈ ਰਹਿ ਚੁੱਕਿਆ ਹੈ। ਸੋ ਆਪਾਂ ਲੋਕਾਂ ਨਾਲ ਗੱਲ ਕਰਾਂਗੇ ਕਿ ਕਿਹੜਾ ਕੌਂਸਲਰ ਜਿਹੜਾ ਹੈ ਵੇਖਣਾ ਪਸੰਦ ਕਰੋਗੇ, ਕੀ ਕੀ ਜਿਹੜੇ ਤੁਹਾਡੇ ਏਰੀਆ ਦੇ ਕੰਮ ਹਜੇ ਤੱਕ ਹੋ ਚੁੱਕੇ ਨੇ ਜਾਂ ਫਿਰ ਕਿਹੜੇ ਕਿਹੜੇ ਨੇ ਕਿ ਕਾਫੀ ਟਾਈਮ ਤੋਂ ਜਿਹੜੇ ਨੇ ਪੈਂਡਿੰਗ ਪਏ ਨੇ। ਸੋ ਸਾਰੀ ਗੱਲਬਾਤ ਕਰਦੇ ਆ ਤੇ ਤੁਹਾਡੇ ਤੱਕ ਵੀ ਪਹੁੰਚਾਉਂਦੇ ਨੇ ਕਿ ਲੋਕਾਂ ਦੇ ਕੀ ਰਿਵਿਊ ਨੇ, ਕੀ ਓਪੀਨੀਅਨ ਨੇ, ਕੀ ਉਹ ਚਾਹੁੰਦੇ ਨੇ ਉਹਨਾਂ ਦੇ ਏਰੀਆ ਦਾ ਜਿਹੜਾ ਕੌਂਸਲਰ ਹੈ ਉਹ ਕਿਹੜਾ ਬਣੇ। ਸੋ ਆਪਾਂ ਲੋਕਾਂ ਨਾਲ ਗੱਲ ਕਰਾਵਾਂਗੇ ਕਿ ਕਿਹੜਾ ਕੌਂਸਲਰ ਚਾਹੁੰਦੇ ਹੋ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਨਾ ਨਗਰ ਨਿਗਮ ਦੀਆਂ ਨੇ ਚੋਣਾਂ ਆਉਣ ਵਾਲੀਆਂ ਨੇ, ਕੀ ਚਾਹੁੰਦੇ ਹੋ ਕਿੱਦਾਂ ਦਾ ਕੌਂਸਲਰ ਹੋਵੇ?
ਕੌਂਸਲਰ ਉਹ ਹੋਵੇ ਜਿਹੜਾ ਲੋਕਾਂ ਲਈ ਕੰਮ ਕਰੇ, ਜੋ ਮੁਹੱਲੇ ਦੇ ਵਿਕਾਸ ਕਰੇ, ਜੋ ਲੋਕਾਂ ਦੀਆਂ ਦਿੱਕਤਾਂ ਨੇ, ਬੇਸਿਕ ਜਿਹੜੀਆਂ ਚੀਜ਼ਾਂ, ਕੌਂਸਲਰ ਦਾ ਕੰਮ ਤਾਂ ਇਹੀ ਹੈ ਵੀ ਜੋ ਬੇਸਿਕ ਨੀਡਸ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ ਬਸ।
ਹੂੰ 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 ਜੀ। ਤੇ ਹਜੇ ਤੱਕ ਕਿਹੜਾ ਕੰਮ ਆ ਜੋ ਕਿ ਹੋ ਚੁੱਕਿਆ, ਹਜੇ ਤੱਕ ਕਿੰਨੇ ਕੰਮ ਨੇ ਜੋ ਕਿ ਪੈਂਡਿੰਗ ਪਏ ਨੇ?
ਕੰਮ ਤਾਂ ਦੇਖੋ ਜੀ, ਹੋਇਆ ਜਾਂ ਪੈਂਡਿੰਗ ਹੈ, ਉਹ ਸਾਰੇ ਨਾਲ ਨਾਲ ਪੈਰਲਲ ਹੀ ਚੱਲਦੇ ਨੇ ਕੰਮ।
ਜੀ
ਮੰਨ ਲਓ ਜੇ ਅੱਜ ਸੜਕ ਬਣ ਗਈ ਤਾਂ ਕੱਲ੍ਹ ਟੁੱਟਣੀ ਹੈ, ਤਾਂ ਫਿਰ ਉਹ ਦੁਬਾਰਾ ਵੀ ਬਣਨੀ ਹੈ।
ਜੀ।
ਤਾਂ ਕੰਮ ਤਾਂ ਇਹ ਚੱਲਦੇ ਹੀ ਰਹਿਣੇ ਆ ਸਾਰੇ, ਜਿਹੜੇ ਲੋਕਲ ਲੈਵਲ ਦੇ ਕੰਮ ਨੇ, ਇਹ ਤਾਂ ਕੌਂਸਲਰ ਨੇ ਕਰਦੇ ਹੀ ਰਹਿਣਾ ਇਹ।
ਜੀ। ਕੀ ਚਾਹੁੰਦੇ ਹੋ ਕਿਹੜੀ ਪਾਰਟੀ ਦਾ ਜਿਹੜੇ ਕੌਂਸਲਰ ਹੋਣ?
ਪਾਰਟੀ ਦੇਖੋ, ਮੈਂ ਕਿਸੇ ਪਾਰਟੀ ਦਾ ਵਿਰੋਧੀ ਵੀ ਹੈ ਨਹੀਂਗਾ, ਪਰ ਜਿਹੜੀ ਆਮ ਆਦਮੀ ਦੀ ਪਾਰਟੀ ਆ ਉਹ ਕੋਈ ਖਾਸ ਕੋਈ ਕੰਮ ਕਰ ਨਹੀਂ ਪਾਈ।
ਹੂੰ
ਜੋ ਇਹਨਾਂ ਦੇ ਲੋਕ ਨੇ, ਨੁਮਾਇੰਦੇ ਨੇ, ਕੋਈ ਮੈਨੂੰ ਨਹੀਂ ਲੱਗਦਾ ਇੰਨਾ ਕੋਈ ਖਾਸ ਕਰ ਸਕੇ ਪੰਜਾਬ ਲਈ।
ਜੀ। ਹੂੰ ਹੂੰ
ਸਿਰਫ ਇੱਕ ਬਿਜਲੀ ਦਾ ਬਿੱਲ ਜ਼ਰੂਰ ਮਾਫ ਕੀਤਾ ਇਹਨਾਂ ਨੇ, ਅਦਰਵਾਈਜ਼ ਤਾਂ ਨਹੀਂ ਕੁਝ ਖਾਸ ਕੀਤਾ ਇਹਨਾਂ ਨੇ।
ਜੀ।
ਜੇ ਆਪਾਂ ਲੋਕਲ ਲੈਵਲ 'ਤੇ ਦੇਖਿਆ ਜਾਵੇ ਤਾਂ ਹੋਰ ਕੁਝ ਖਾਸ ਨਹੀਂ ਹੈ।
ਹੂੰ
ਬਾਕੀ ਪਾਰਟੀ ਜਿਹੜੀ ਮਰਜ਼ੀ ਆ ਜੇ, ਕੰਮ ਹੋਣਾ ਚਾਹੀਦਾ।
ਹਾਂ, ਬਿਲਕੁਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਚਾਹੁੰਦੇ ਹੋ ਫਿਰ ਕਿਹੜਾ ਕੌਂਸਲਰ ਬਣੇ ਤੁਹਾਡੇ ਏਰੀਆ ਦਾ?
ਕੌਂਸਲਰ ਕੋਈ ਬਣ ਜਿਹੜਾ ਕੰਮ ਕਰੇ ਜੀ।
ਹਾਂ, ਕਿਹੜੇ ਕੰਮ ਨੇ ਜੋ ਹਜੇ ਤੱਕ ਹੋਏ ਨਹੀਂ ਤੁਹਾਡੇ ਮੁਹੱਲੇ ਦੇ?
ਸਾਡੇ ਤਾਂ ਕਲੋਨੀ ਸਾਰੇ ਕੰਮ ਠੀਕ ਹੀ ਹੋ ਰੱਖੇ ਆ।
ਹਾਂ।
ਸਾਨੂੰ ਕੋਈ ਖਾਸ ਦਿੱਕਤ ਨਹੀਂ।
ਤੇ ਹੋਰ ਕੀ ਚਾਹੁੰਦੇ ਹੋ, ਮੁਹੱਲੇ ਦਾ ਕਿੰਨਾ ਕੁ ਜ਼ਿਆਦਾ ਜਿਹੜਾ ਵਿਕਾਸ ਹੋਣਾ ਚਾਹੀਦਾ ਹੈ? ਕਿਸ ਤੋਂ ਸਭ ਤੋਂ ਜ਼ਿਆਦਾ ਉਮੀਦ ਜਿਹੜੀ ਰੱਖੀ ਜਾ ਸਕਦੀ?
ਸਟਰੀਟ ਲਾਈਟ ਨਹੀਂ ਪੂਰੀ ਚੱਲਦੀ ਹਾਲੇ, ਸਟਰੀਟ ਲਾਈਟ ਦੀ ਬੜੀ ਦਿੱਕਤ ਆ ਰਹੀ ਹੈ। ਮੋਸਟਲੀ ਸਭ ਜਗ੍ਹਾ ਦਿੱਕਤ ਹੈ ਸਟਰੀਟ ਲਾਈਟ ਦੀ। ਉਹਦੇ ਤੇ ਕੰਮ ਨਹੀਂ ਕਰ ਰਹੇ। ਸੜਕਾਂ ਦੀ ਵੀ, ਸੀਵਰੇਜ ਦੀ ਵੀ ਦਿੱਕਤ ਹੈ। ਹੁਣ ਦੇਖੋ, ਜਿਹੜੀ ਨਵੀਂ ਸਰਕਾਰ ਬਣੂਗੀ, ਦੇਖੋ ਕੀ ਕਰਦੇ ਆ ਕੌਂਸਲ ਨਵੇਂ।
ਹਾਂ, ਕੀ ਚਾਹੁੰਦੇ ਹੋ, ਕਿਹੜੀ ਪਾਰਟੀ ਦਾ ਕੌਂਸਲਰ ਜਿਹੜਾ ਬਣੇ ਤੁਹਾਡੇ ਏਰੀਆ ਦੇ ਵਿੱਚ?
ਕੋਈ ਬਣੇ ਜੀ, ਆਪਾਂ ਨੂੰ ਕੋਈ ਪਾਰਟੀ ਦਾ ਮਤਲਬ ਨਹੀਂ, ਕੰਮ ਹੋਣਾ ਚਾਹੀਦਾ।
ਕੰਮ ਹੋਣਾ ਚਾਹੀਦਾ। ਸੋ ਆਪਾਂ ਗੱਲ ਕਰਦੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਚਾਹੁੰਦੇ ਹੋ, ਕਿੱਦਾਂ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ, ਕੀ ਚਾਹੁੰਦੇ ਹੋ ਕਿੱਦਾਂ ਦਾ ਕੌਂਸਲਰ ਹੋਵੇ?
कौंसलर जो काम करता हो अपने वार्ड में, जैसे कि रोड हो, सीवरेज हो, किसी की कोई इलेक्ट्रिसिटी की प्रॉब्लम, जो भी जो लोगों के से रिलेटेड है, उनको वो सही करें, बस इसलिए कौंसलर चुनते हैं।
ਤੁਹਾਡੇ ਏਰੀਆ ਦੇ ਕਿੰਨੇ ਕੰਮ ਹੈ ਜੋ ਕਿ ਹਜੇ ਤੱਕ ਹੋ ਚੁੱਕੇ ਨੇ ਤੇ ਹਜੇ ਪੈਂਡਿੰਗ ਵੀ ਨੇ?
सीवरेज का काम कुछ पेंडिंग है, बार बार गटर्स ब्लॉक हो जाते हैं, रोड टूटी फूटी हैं, वो भी सही होनी चाहिए।
ਹੂੰ ਹੂੰ
और रात को पुलिस, अब I don't know कि पुलिस करती है या काउंसलर करता है कि रात को लोग वो लूट पाट करते हैं, तो उसकी प्रोटेक्शन के लिए सीसीटीवी कैमरे, स्ट्रीट लाइट्स जो हैं वो है नहीं, कई जगह हैं, कई जगह अंधेरा है, वो सारी चीज़ें होनी चाहिए।
ਹੂੰ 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 ਤੇ ਕੀ ਡਿਮਾਂਡ ਕੀ ਰੱਖਦੇ ਹੋ ਕਿ ਕੌਂਸਲਰ ਆਵੇ ਤੇ ਕਿੱਦਾਂ ਦਾ ਆਵੇ, ਕਿਹੜੇ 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 ਕੰਮ ਨੇ ਜੋ ਕਿ ਪੈਂਡਿੰਗ ਨੇ, ਉਹ ਬਿਲਕੁਲ ਜ਼ਰੂਰ ਕਰਵਾਵੇ?
कौंसलर, हम तो हमेशा यही चाहते हैं वोट डालने के टाइम पे कि हमें अच्छा कौंसलर मिले और वो सारे काम करे, मगर वो परफेक्ट नहीं होता है।
ਹੂੰ ਹੂੰ ਹੂੰ
तो मैं आपको बस यही कहना चाहता हूँ, जो भी कौंसलर आए वो अपनी ईमानदारी से काम करे और सब पब्लिक का भला करे।
ਹੂੰ ਸੋ ਆਪਾਂ ਗੱਲ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਨਗਰ ਨਿਗਮ ਦੇ ਚੋਣਾਂ ਆਉਣ ਵਾਲੀਆਂ ਨੇ, ਕੀ ਉਮੀਦ ਰੱਖਦੇ ਹੋ ਕਿ ਜੇਕਰ ਨਵਾਂ ਕੌਂਸਲਰ ਆਵੇ, ਕਿਹੜੇ ਕਿਹੜੇ ਕੰਮ ਹੈ ਜੋ ਕਿ ਹੋਣੇ ਚਾਹੀਦੇ ਆ?
ਮੈਮ ਦੇਖੋ, ਪਹਿਲਾਂ ਤਾਂ ਅਸੀਂ ਇਹ ਕਵਾਂਗੇ ਕਿ ਅਸੀਂ ਪੁਲਿਸ ਕਲੋਨੀ 'ਚ ਰਹਿੰਦੇ ਹਾਂ, ਡਿਵੀਜ਼ਨ ਨੰਬਰ 5 'ਚ, ਠੀਕ ਹੈ ਨਾ?
ਜੀ। ਜੀ।
ਉਸ ਦੇ ਵਿੱਚ ਸਟਰੀਟ ਲਾਈਟਸ ਨਹੀਂ ਹੈਗੀਆਂ, ਸੀਵਰੇਜ ਦਾ ਵੀ ਕੰਮ ਖਰਾਬ ਹੋਏਗਾ ਅਤੇ ਇੱਕ ਆਪਣੀ ਬੜਾ ਸੜਕ ਜਿਹੜੀ ਆ ਉਹ ਵੀ ਖਰਾਬ ਆ।
ਹੂੰ ਹੂੰ
ਅਸੀਂ ਇਹ ਚਾਹੁੰਦੇ ਵੀ ਪਹਿਲਾਂ ਸਾਡਾ ਇਹ ਕੰਮ ਹੋਵੇ, ਇਸ ਤੋਂ ਬਾਅਦ ਫਿਰ ਅਸੀਂ ਅਗਲਾ ਸਟੈਪ ਦੇਖਾਂਗੇ।
ਹੂੰ ਜੀ, ਤੇ ਜੇਕਰ ਆਪਾਂ ਗੱਲ ਕਰ ਲਈਏ ਵੀ ਕੌਂਸਲਰ ਦੀ, ਫਿਰ ਕੀ ਚਾਹੁੰਦੇ ਹੋ ਕਿ ਇਹ ਕੰਮ ਜੇ ਕਦੋਂ ਹੋਣਗੇ, ਹੋਰ ਅੱਗੇ ਉਹਨਾਂ ਨੂੰ ਹੋਰ ਇੱਕ ਵਾਰੀ ਹੋਰ ਮੌਕਾ ਦੇਵੋਗੇ?
ਹਾਂਜੀ, ਜ਼ਰੂਰ ਜੀ।
ਉਹ ਤਾਂ ਨੋਰਮਲ ਆ, ਦੇਣਾ ਪਏਗਾ ਜੀ ਮੌਕਾ ਅਗਰ ਕੰਮ ਵਧੀਆ ਕਰਨਗੇ।
ਹਾਂ, ਕਿੰਨੇ ਟਾਈਮ ਤੋਂ ਇਹ ਕੰਮ ਜਿਹੜਾ ਹੈ ਤੁਹਾਡਾ ਪੈਂਡਿੰਗ ਪਿਆ ਤੁਹਾਡੇ ਮੁਹੱਲੇ ਦਾ, ਹਜੇ ਤੱਕ ਜਿਹੜਾ ਨਹੀਂ ਕੀਤਾ ਗਿਆ?
ਵੈਸੇ ਤਾਂ ਕਾਫੀ ਟਾਈਮ ਹੋ ਚੁੱਕਾ ਹੈ ਪੈਂਡਿੰਗ ਪਏ, ਔਰ ਜਦੋਂ ਬਾਰਿਸ਼ ਆਉਂਦੀ ਔਰ ਪਾਣੀ ਵੀ ਬਹੁਤ ਆਉਂਦਾ ਹੈ ਸਾਡੇ।
ਹੂੰ ਹਾਂ।
ਹਾਂਜੀ, ਪਾਣੀ ਇਕੱਠਾ ਹੋ ਜਾਂਦਾ ਅੰਦਰ, ਫਲੈਟ ਵਿੱਚ ਵੀ ਪਾਣੀ ਆਉਂਦਾ ਹੈ।
ਅੱਛਾ।
ਪ੍ਰੋਬਲਮਸ ਤਾਂ ਕਾਫੀ ਨੇ, ਹੁਣ ਚਲੋ ਅਗਰ ਅੱਗੇ ਵਧੀਆ ਕੰਮ ਕਰਨਗੇ ਤਾਂ ਵਧੀਆ ਰਹੇਗਾ।
ਸੋ ਕਿੰਨੇ ਕੁ ਜ਼ਿਆਦਾ ਐਕਸਾਈਟਿਡ ਹੋ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ, ਆਪਣੇ ਨਵੇਂ ਕੌਂਸਲਰ ਨੂੰ ਲੈ ਕੇ?
ਹੈਗੀ ਆ, ਦੇਖੋ ਕੀ ਹੁੰਦਾ ਹੈ ਅੱਗੇ ਜਾ ਕੇ।
ਲੱਗਦਾ ਹੈ ਕਿ ਮੈਮ, ਜਿਹੜੇ ਤੁਹਾਡੇ ਮੁਹੱਲੇ ਦੀ ਸਮੱਸਿਆ ਹੈ, ਜੇਕਰ ਨਵਾਂ ਕੌਂਸਲਰ ਨੂੰ ਮੌਕਾ ਦਿੱਤਾ ਜਾਂਦਾ ਤਾਂ ਉਹ ਸਮੱਸਿਆ ਜਿਹੜੀ ਹੈ ਹੱਲ ਹੋ ਜੂਗੀ?
ਹਾਂਜੀ, ਜ਼ਰੂਰ ਜੀ, ਕੋਸ਼ਿਸ਼ ਕਰਾਂਗੇ, ਅਸੀਂ ਉਹਨਾਂ ਦੇ ਅੱਗੇ ਰਿਕੁਐਸਟ ਕਰਾਂਗੇ ਕਿ ਸਾਡੀ ਇਹ ਜਿਹੜੀ ਪ੍ਰੋਬਲਮ ਹੈ ਇਹਨੂੰ ਸੋਲਵ ਕੀਤਾ ਜਾਵੇ।
ਸੋ ਲਗਾਤਾਰ ਹੀ ਲੋਕਾਂ ਦੇ ਜਿਹੜੇ ਰਿਵਿਊ ਨੇ, ਯਾਨੀ ਕਿ ਲੋਕਾਂ ਦੇ ਜਿਹੜੇ ਓਪੀਨੀਅਨ ਹੈ, ਤੁਹਾਡੇ ਤੱਕ ਪਹੁੰਚਾ ਰਹੇ, ਕਿਸ ਤਰੀਕੇ ਦੀ ਲੋਕਾਂ ਦੀ ਡਿਮਾਂਡ ਹੈ, ਕਿਹੜੇ ਕੌਂਸਲਰ ਦੀ ਉਮੀਦ ਜਿਹੜੇ ਰੱਖਦੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਚਾਹੁੰਦੇ ਹੋ ਕਿ ਕਿਸ ਤਰੀਕੇ ਦਾ ਕੌਂਸਲਰ ਹੋਵੇ ਤੁਹਾਡਾ?
ਮੈਡਮ, ਸਾਡੇ ਲੁਧਿਆਣੇ ਸਭ ਤੋਂ ਵੱਡੀ ਸਮੱਸਿਆ ਤੇ ਇੱਕ ਤਾਂ ਰੋਡ ਬਹੁਤ, ਕੁਛ ਏਰੀਆ ਦੇ ਰੋਡ ਤੇ ਬਹੁਤ ਮਾੜੇ ਆ ਜੀ।
ਜੀ।
ਤੇ ਪਾਣੀ ਦੀ ਬਹੁਤ ਦਿੱਕਤ ਹੈ ਜੀ। ਤੁਹਾਨੂੰ ਪਤਾ ਹੀ ਹੈ, ਲਾਸਟ ਟਾਈਮ ਹੈ ਹਜੇ ਮਹੀਨਾ ਕੁ ਮਹੀਨਾ ਪਹਿਲਾਂ ਬਰਸਾਤਾਂ ਆਈਆਂ ਜੀ, ਕਿਸ ਤਰ੍ਹਾਂ ਪੂਰੇ ਸ਼ਹਿਰ 'ਚ ਪਾਣੀ ਪਾਣੀ ਹੈ ਜੀ ਹੋ ਗਿਆ ਜੀ। ਡਰੇਨੇਜ ਸਿਸਟਮ ਬਹੁਤ ਘਟਿਆ ਜੀ।
ਜੀ।
ਹੋਰ ਕਲੋਨੀਆਂ ਦਾ ਮੈਮ, ਜਿਸ ਤਰ੍ਹਾਂ ਅਨਆਥੋਰਾਈਜ਼ ਕਲੋਨੀਆਂ ਬਣਦੀ ਪਈਆਂ।
ਕੀ ਲੱਗਦਾ ਕਿ ਜੇਕਰ ਨਵਾਂ ਕੌਂਸਲਰ ਚੂਜ਼ ਕਰਦੇ ਹੋ, ਚੁਣਦੇ ਹੋ, ਤਾਂ ਉਹ ਜਿਹੜੇ ਤੁਹਾਡੇ ਕੰਮ ਪੈਂਡਿੰਗ ਪਏ ਨੇ ਉਹ ਪੂਰੇ ਹੋਣਗੇ?
ਮੈਡਮ, ਜੇ ਲੋਕ ਸਹੀ ਤਰੀਕੇ ਨਾਲ ਆਪਣੀ ਰਾਏ ਨਾਲ ਸਹੀ ਕੌਂਸਲਰ ਚੁਣਦੇ ਆ ਤਾਂ ਜੇ ਅਸੀਂ ਕੌਂਸਲਰ ਚੁਣਨੇ ਆ ਤਾਂ ਅਸੀਂ ਉਹਦਾ ਕੰਮ ਲੈ ਸਕਦੇ ਹਾਂ ਜੀ।
ਬਿਲਕੁਲ।
ਠੀਕ ਹੈ ਜੀ। ਹਾਂ, ਮੇਰੀ ਤਾਂ ਇਹੀ ਰਾਏ ਹੈ ਜੀ, ਇਹ ਸਾਡਾ ਤਰੀਕੇ ਨਾਲ ਕੌਂਸਲਰ ਚੁਣੀਏ। ਮੇਰੇ ਲੋਕਾਂ ਅੱਗੇ ਇਹੀ ਅਪੀਲ ਹੈ ਕਿ ਵਧੀਆ ਬੰਦਾ ਚੁਣੋ ਜੀ, ਜਿਹੜਾ ਕੌਂਸਲਰ ਜਿਹੜਾ ਸਹੀ ਕੰਮ ਕਰ ਸਕੇ ਜੀ।
ਸਰ, ਨਗਰ ਨਿਗਮ ਦੀਆਂ ਚੋਣਾਂ ਨੂੰ ਕੁਝ ਕੁ ਸਮੇਂ ਰਹਿ ਚੁੱਕਿਆ, ਕੀ ਚਾਹੁੰਦੇ ਹੋ ਕਿੱਦਾਂ ਦਾ ਕੌਂਸਲਰ ਹੋਵੇ?
ਵਧੀਆ ਤੋਂ ਵਧੀਆ ਹੋਣਾ ਚਾਹੀਦਾ ਜੀ, ਵਧੀਆ ਕੰਮ ਕਰਨ ਵਾਲਾ ਹੋਵੇ, ਵਧੀਆ ਲੋਕਾਂ ਨਾਲ ਡੀਲ ਕਰਨ ਵਾਲਾ ਹੋਵੇ। ਇਹ ਨਾ ਹੋਵੇ ਵੀ ਆਪਣਾ ਹੀ ਕੁਝ ਬਣਾਵੇ ਤਾਂ ਲੋਕਾਂ ਨਾਲ ਸੋਚਦਾ ਨਹੀਂ। ਜ਼ਿਆਦਾਤਰ ਲੋਕ ਐਸਾ ਹੀ ਹੈ।
ਤੇ ਕਿਹੜੇ ਕੰਮ ਨੇ ਹਜੇ ਤੱਕ ਤੁਹਾਡੇ ਜਿਹੜੇ ਹੋ ਚੁੱਕੇ ਨੇ, ਕਿਹੜੇ ਕੰਮ ਨੇ ਹਜੇ ਤੱਕ ਹੋਏ ਨਹੀਂ, ਪੈਂਡਿੰਗ ਪਏ ਨੇ?
ਕੋਈ ਹੋਇਆ ਹੀ ਨਹੀਂ ਗਾ ਤਾਂ ਕਿਵੇਂ ਹੋਣਾ ਕੀ ਹੈ ਜੀ, ਕੋਈ ਹੋਇਆ ਹੀ ਨਹੀਂ ਗਾ।
ਕਿਹੜੀ ਕਿਹੜੀ ਸਮੱਸਿਆ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ ਹੈ?
ਸਾਰੀਆਂ ਹੀ ਸਮੱਸਿਆ ਹੀ ਸਮੱਸਿਆ ਜੀ ਇੱਥੇ।
ਹਾਂ।
ਹਾਂ।
ਜਿਵੇਂ ਕਿ?
ਯਾਰ ਤੁਸੀਂ ਦੇਖ ਲਓ ਕਿੰਨੇ ਚਿਰ ਹੋ ਗਿਆ ਸੀਵਰੇਜ ਦੀਆਂ ਪਾਈਪਾਂ ਨਹੀਂ ਬਦਲੀਆਂ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਹੈ।
ਹਾਂ।
ਹਰ ਚੀਜ਼। ਬੁੱਢਾ ਨਾਲਾ ਹੀ ਦੇਖ ਲਓ ਪਹਿਲਾਂ, ਬੁੱਢੇ ਨਾਲੇ ਦੇ ਕਿੰਨੀ ਵਾਰੀ ਸਰਕਾਰ ਨੇ ਕਿਹਾ ਆ, ਕਿੰਨੇ ਵਾਰੀ ਉਹ ਪੈਸੇ ਖਾ ਗਏ, ਅੱਜ ਤੇ ਫਿਰ ਉੱਥੇ ਦਾ ਉੱਥੇ ਹੀ ਹੈ ਜੀ।
ਬਿਲਕੁਲ। ਤੇ ਹੋਰ ਵੀ ਆਪਾਂ ਗੱਲ ਕਰਾਂਗੇ, ਲਗਾਤਾਰ ਹੀ ਤੁਹਾਡੀ ਗੱਲ ਕਰਾ ਰਹੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਚਾਹੁੰਦੇ ਹੋ ਕਿ ਕੌਂਸਲਰ ਦੀਆਂ ਜਿਹੜੇ ਚੋਣਾਂ ਨੇ ਆਉਣ ਵਾਲੀਆਂ, ਕੀ ਚਾਹੁੰਦੇ ਹੋ ਕਿੱਦਾਂ ਦਾ ਕੌਂਸਲਰ ਹੋਵੇ?
ਮੈਂ ਤੇ ਕਹਿੰਦਾ ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਉਸ ਏਰੀਏ ਦਾ ਵਧੀਆ ਬੰਦਾ, ਉਹਨੂੰ ਘਰੋਂ ਬੁਲਾ ਕੇ ਟਿਕਟ ਦੇਣੀ ਚਾਹੀਦੀ ਹੈ, ਉਹਨੂੰ ਖੜਾ ਹੋਣਾ ਚਾਹੀਦਾ ਤੇ ਲੋਕਾਂ ਨੂੰ ਵੀ ਚਾਹੀਦਾ ਉਹਦੀ ਮਦਦ ਕਰਨ।
ਹਾਂ,
ਇਹ ਪਾਰਟੀ ਵਾਲੇ ਬੰਦੇ ਜਿੰਨੀ ਵਾਰੀ ਵੀ ਆਏ ਨੇ, ਇਹ ਕੋਈ ਕੰਮ ਕੁਮ ਨਹੀਂ ਕਰਦੇ ਸਿਵਾਏ ਆਪਣਾ ਘਰ ਭਰਨ ਦੇ। ਅੱਜ ਤੱਕ 70 ਸਾਲ ਹੋ ਗਏ, 75 ਸਾਲ ਹਿੰਦੁਸਤਾਨ ਨੂੰ ਆਜ਼ਾਦ ਹੋਇਆ, ਹਾਲੇ ਤੱਕ ਅਸੀਂ ਗਲੀਆਂ ਸੜਕਾਂ ਦੇ ਸੁਧਾਰ ਤੋਂ ਹੀ ਬਾਹਰ ਨਹੀਂ ਨਿਕਲੇ। ਕੋਈ ਕਹਿੰਦਾ ਸੀਵਰੇਜ ਦੀ ਸਮੱਸਿਆ, ਕੋਈ ਕਹਿੰਦਾ ਗਲੀ ਦੀ ਸਮੱਸਿਆ, ਕੋਈ ਕਹਿੰਦਾ ਸੜਕ ਦੀ ਸਮੱਸਿਆ, ਤੇ ਅਸੀਂ ਬਾਕੀ ਤਰੱਕੀ ਕਿਵੇਂ ਕਰਾਂਗੇ? ਇਹ ਬੜੀਆਂ ਛੋਟੀਆਂ ਛੋਟੀਆਂ ਗੱਲਾਂ।
ਤੁਹਾਡੇ ਹਿਸਾਬ ਨਾਲ ਕੌਂਸਲਰ ਕਿੱਦਾਂ ਦਾ ਹੋਣਾ ਚਾਹੀਦਾ ਹੈ?
ਸਾਡੇ ਹਿਸਾਬ ਨਾਲ ਕੌਂਸਲਰ ਹੋਣਾ ਚਾਹੀਦਾ ਜਿਹੜਾ ਪੜ੍ਹਿਆ ਲਿਖਿਆ ਹੋਵੇ, ਲਿਆਕਤ ਵਾਲਾ ਹੋਵੇ, ਇਮਾਨਦਾਰ ਹੋਵੇ। ਪਾਰਟੀ ਬਾਜੀ ਦੇ ਵਿੱਚੋਂ ਉੱਪਰ ਉੱਠ ਕੇ ਟਿਕਟ ਦੇਣੀ ਚਾਹੀਦੀ ਹੈ ਔਰ ਜਿਹੜਾ ਓਪਨ ਹੋਣਾ ਚਾਹੀਦਾ। ਔਰ ਮੈਂ ਇਹ ਕਹੂੰਗਾ, ਜਿਹੜਾ ਵੀ ਕੌਂਸਲਰ ਲਈ ਖੜਦਾ, ਉਹਦੀਆਂ ਬਕਾਇਦਾ ਡਿਬੇਟਸ ਹੋਣ, ਪਤਾ ਲੱਗੇ ਲੋਕਾਂ ਦੇ ਵਿੱਚ ਜਾ ਕੇ, ਮਹੱਲੇ ਦੇ ਵਿੱਚ, ਏਰੀਆ ਦੇ ਵਿੱਚ ਡਿਬੇਟ ਹੋਣ, ਔਰ ਡਿਬੇਟ ਦੇ ਵਿੱਚ ਲੋਕੀ ਜੱਜ ਕਰਨ ਵੀ ਕਿਹਦੇ ਕੋਲ ਵਿਜ਼ਨ ਹੈ, ਕਿਹਦੇ ਕੋਲ IQ ਹੈ, ਉਹਨੂੰ ਹੀ ਵੋਟ ਪਾਈ ਜਾਏ। ਹੁੰਦਾ ਕੀ ਹੈ, ਜਿਹੜਾ ਸਹੀ ਬੰਦਾ, ਪਹਿਲੀ ਗੱਲ ਤਾਂ ਉਹ ਮੈਦਾਨ ਵਿੱਚ ਨਹੀਂ ਆਉਂਦਾ, ਜੋ ਆ ਜਾਂਦਾ ਲੋਕ ਉਹਨੂੰ ਵੋਟ ਨਹੀਂ ਪਾਉਂਦੇ।
ਸੋ ਇਸ ਗੱਲਾਂ ਤੋਂ ਬਚਣ ਦੀ ਲੋੜ ਆ। ਮੈਂ ਤੇ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਹੁਣ ਮਹੱਲੇ ਦੇ ਵਿੱਚੋਂ ਤੁਸੀਂ ਆਪ ਲੱਭੋ ਬੰਦਾ, ਬਜਾਏ ਕਿ ਪਾਰਟੀ ਵਾਲੇ ਆਪਣਾ ਬੰਦਾ ਸਾਡੇ ਤੇ ਠੋਸਣ। ਆਪ ਬੰਦਾ ਏਰੀਆ ਚੋਂ ਲੱਭੋ, ਵਧੀਆ ਬੰਦਾ ਲੱਭ ਕੇ ਉਹਨੂੰ ਖੜਾ ਕਰੋ ਤੇ ਉਹਨੂੰ ਸਪੋਰਟ ਕਰੋ, ਉਹਨੂੰ ਵੋਟਾਂ ਪਾਓ।
ਸੋ ਆਹ ਲਓ ਜੀ, ਆਪਾਂ ਲੋਕਾਂ ਨਾਲ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਕੌਂਸਲਰ ਦੀ, ਨਗਰ ਨਿਗਮ ਦੇ ਚੋਣਾਂ ਦੀ, ਤਾਂ ਕੁਝ ਕੁ ਸਮਾਂ ਜਿਹੜਾ ਹੈ ਰਹਿ ਚੁੱਕਿਆ ਹੈ। ਹਰ ਕਿਸੇ ਦੇ ਆਪਣੀ ਆਪਣੀ ਰਾਏ ਹੈ। ਹਰ ਕੋਈ ਚਾਹੁੰਦਾ ਹੈ ਕਿ ਸਾਡੇ ਮੁਹੱਲੇ ਦਾ ਜਿਹੜਾ ਹੈ ਵੱਧ ਤੋਂ ਵੱਧ ਜਿਹੜਾ ਵਿਕਾਸ ਹੋਵੇ। ਤਾਂ ਤੁਸੀਂ ਵੀ ਆਪਣੀ ਰਾਏ ਜਿਹੜਾ ਜ਼ਰੂਰ ਦੇ ਸਕਦੇ ਹੋ ਕਿ ਤੁਸੀਂ ਕੀ ਚਾਹੁੰਦੇ ਹੋ, ਤੁਹਾਡੇ ਮੁਹੱਲੇ ਦਾ ਕਿੰਨਾ ਕੁ ਵਿਕਾਸ ਜਿਹੜਾ ਹੈ ਹੋ ਚੁੱਕਿਆ ਹੈ, ਕਿੰਨਾ ਕੁ ਹਜੇ ਜਿਹੜਾ ਰਹਿੰਦਾ ਹੈ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।